ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਹੈ ਪੰਜਾਬੀ ਵਿਆਕਰਣ ਦੇ ਮੁੱਖ ਵਿਸ਼ਾ ਹੈ ਲਗਾਖਰ। ਹਾਂਜੀ, ਆਓ ਅਸੀਂ ਥੋੜ੍ਹਾ ਜਿਹਾ ਇਸ ਦੇ ਉੱਤੇ ਚਾਨਣਾ ਪਾਉਂਦੇ ਹਾਂ। ਤਰੀਕ ਅਠਾਈ ਸੱਤ ਵੀਹ ਸੌ ਚੌਵੀ। ਸਾਡੀ ਵੀਡੀਓ ਦਾ ਭਾਗ ਹੈ ਚੌਥਾ। ਪੰਜਾਬੀ ਵਿਆਕਰਣ ਦੀ ਵਿਸ਼ਾ ਲਗਾਖਰ। ਆਓ ਅਸੀਂ ਜਾਣਦੇ ਹਾਂ ਲਗਾਖਰ ਬਾਰੇ। ਲਗਾਖਰ ਕੀ ਹੁੰਦੇ ਹਨ? ਲਗਾਖਰ ਦੋ ਅੱਖਰਾਂ ਦੇ ਸੁਮੇਲ ਤੋਂ ਬਣਿਆ ਹੈ, ਲਗਾ ਪਲੱਸ ਖਰ, ਲਗਾਖਰ। ਜਿਹੜੇ ਕਿ ਲਾਵਾਂ ਹੁੰਦੀਆਂ, ਲਗਾ ਮਾਤਰਾ, ਜਿਸ ਨੂੰ ਕਿ ਲਗਾ ਮਾਤਰਾ ਅਸੀਂ ਆਖਦੇ ਹਨ, ਉਹਨਾਂ ਦੇ ਨਾਲ ਵਰਤੇ ਜਾਣ ਵਾਲੇ ਚਿੰਨ੍ਹ, ਉਹਨਾਂ ਨੂੰ ਅਸੀਂ ਲਗਾਖਰ ਆਖਦੇ ਹਾਂ। ਇਹ ਆਪਣੇ ਆਪ ਵਿੱਚ ਸੰਪੂਰਨ ਨਹੀਂ ਹੁੰਦੇ ਹਨ। ਇਹ ਸ਼ਬਦਾਂ ਦਾ ਉਚਾਰਨ ਸਮੇਂ ਸੰਪੂਰਨ ਕਰਨ ਵਿੱਚ ਸਹਾਇਕ ਹੁੰਦੇ ਹਨ। ਇਹਨਾਂ ਤੋਂ ਬਿਨਾਂ ਅਸੀਂ ਸ਼ਬਦਾਂ ਦਾ ਸਹੀ ਉਚਾਰਨ ਨਹੀਂ ਕਰਦੇ ਹਾਂ। ਠੀਕ ਹੈ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਲਗਾਖਰ। ਜਿਵੇਂ ਬਿੰਦੀ, ਇਹ ਸ਼ਬਦਾਂ ਦੇ ਉੱਪਰ ਉੱਪਰ ਲੱਗਦੀ ਹੈ ਬਿੰਦੀ। ਟਿੱਪੀ, ਇਹ ਵੀ ਸ਼ਬਦਾਂ ਦੇ ਉੱਪਰ ਲੱਗਦੀ ਹੈ। ਅੱਧਕ, ਇਹ ਵੀ ਸ਼ਬਦਾਂ ਦੇ ਉੱਪਰ ਲੱਗਦਾ ਹੈ। ਆਓ ਅਸੀਂ ਬਿੰਦੀ ਬਾਰੇ ਹੁਣ ਜਾਣਦੇ ਹਾਂ। ਬਿੰਦੀ ਇਹ ਇੱਕ ਨਾਸਿਕ ਧੁਨੀ ਹੈ, ਭਾਵ ਜਿਸ ਸ਼ਬਦ ਨੂੰ ਬੋਲਣ ਵੇਲੇ ਆਵਾਜ਼ ਨੱਕ ਵਿੱਚੋਂ ਆਉਂਦੀ ਹੈ, ਉਸ ਸ਼ਬਦ ਵਿੱਚ ਬਿੰਦੀ ਪ੍ਰਯੋਗ ਕੀਤੀ ਜਾਂਦੀ ਹੈ। ਇਹ ਅੱਖਰ ਦੇ ਉੱਪਰ ਤੇ ਲਗਾਂ ਦੇ ਨਾਲ ਵਰਤੀ ਜਾਂਦੀ ਹੈ, ਜਿਵੇਂ ਛਾਂ, ਅਸੀਂ, ਗੇਂਦ, ਮੈਂ, ਹੋਂਦ, ਲੌਂਗ ਆਦਿ। ਜਿਵੇਂ ਹੁਣ ਇੱਕ ਅਸੀਂ ਅਕਸ਼ਰ ਲੈ ਲੈਂਦੇ ਹਾਂ ਜਾਂ ਅਸੀਂ ਸ਼ਬਦ ਲੈ ਲੈਂਦੇ ਹਾਂ, ਛੱਛੇ ਨੂੰ ਕੰਨਾ ਛਾਂ। ਜੇ ਅਸੀਂ ਇਸ ਛਾ ਛਾ ਛੱਛੇ ਨੂੰ ਕੰਨਾ, ਸੌਰੀ, ਛੱਛੇ ਨੂੰ ਕੰਨਾ ਛਾ, ਉਸੇ ਤਰੀਕੇ ਨਾਲ ਜਦੋਂ ਅਸੀਂ ਕੰਨੇ ਦੇ ਉੱਪਰ ਅਸੀਂ ਬਿੰਦੀ ਲਗਾ ਦਿੰਦੇ ਹਾਂ ਤੇ ਇਹ ਸਾਡੇ ਸ਼ਬਦ ਦਾ ਮਤਲਬ ਕਿ ਸ਼ਬਦ ਇਹ ਛਾਂ ਬਣ ਜਾਂਦਾ ਹੈ, ਜਿਸ ਦਾ ਮੀਨਿੰਗ ਛਾਂ ਨਿਕਲਦਾ ਹੈ। ਕੱਕੇ ਨੂੰ ਕੰਨਾ ਕਾ, ਕੱਕੇ ਨੂੰ ਕੰਨਾ ਉੱਤੇ ਬਿੰਦੀ ਕਾਂ। ਸੱਸੇ ਨੂੰ ਕੰਨਾ ਗੱਗਾ ਸਾਗ, ਸਾਗ। ਸੱਸੇ ਨੂੰ ਕੰਨਾ ਉੱਤੇ ਬਿੰਦੀ ਗੱਗਾ ਸਾਂਗ, ਮੀਨਸ ਕਿਸੇ ਦੀ ਨਕਲ ਲਗਾਉਣੀ। ਜਿਹੜੇ ਇਹ ਲਗਾਖਰ ਬਿੰਦੀ ਵਾਲੇ ਸ਼ਬਦ ਹੈ, ਇਹ ਕਿਹਨਾਂ ਕਿਹਨਾਂ ਲਗਾਂ ਦੇ ਨਾਲ ਲੱਗਦੀ ਹੈ, ਆਓ ਅਸੀਂ ਦੱਸਦੇ ਹਾਂ ਤੁਹਾਨੂੰ। ਬਿੰਦੀ ਜਿਹੜੀ ਲੱਗਦੀ ਹੈ ਉਹ ਲੱਗਦੀ ਹੈ ਕੰਨਾ, ਬਿਹਾਰੀ, ਲਾਂ, ਦੁਲਾਵਾਂ, ਹੌੜਾ, ਕਨੌੜਾ। ਜਿਵੇਂ ਕੰਨਾ ਵਾਲਾ ਸ਼ਬਦ ਆ ਜਾਂਦਾ ਹੈ ਮਾਂ, ਉੱਤੇ ਬਿੰਦੀ ਮਾਂ। ਬਿਹਾਰੀ ਅਸੀਂ, ਗੇਂਦ, ਬੈਂਗਣ, ਕਦੋਂ, ਚੌਂਕ। ਲੰਬੀ ਆਵਾਜ਼ ਜਿਹਨਾਂ ਦੀ ਧੁਨੀ ਆਵਾਜ਼ ਲੰਬੀ ਹੁੰਦੀ ਹੈ, ਉਹਦਾ ਦੇ ਨਾਲ ਅਸੀਂ ਲ ਲਗਾਂ ਦੇ ਨਾਲ ਅਸੀਂ ਇਹ ਲਗਾਖਰ ਦਾ ਅਸੀਂ ਪ੍ਰਯੋਗ ਕਰਦੇ ਹਾਂ, ਬਿੰਦੀ ਦਾ ਪ੍ਰਯੋਗ ਕਰਦੇ ਹਾਂ। ਉਸੇ ਤਰੀਕੇ ਨਾਲ ਹੈ ਅਗਲਾ ਟਿੱਪੀ। ਟਿੱਪੀ ਵੀ ਇੱਕ ਨਾਸਿਕ ਧੁਨੀ ਹੈ, ਜਿਸ ਨੂੰ ਬੋਲਣ ਵੇਲੇ ਆਵਾਜ਼ ਨੱਕ ਵਿੱਚੋਂ ਆਉਂਦੀ ਹੈ। ਇਹ ਅੱਖਰ ਦੇ ਉੱਪਰ ਅਤੇ ਲਗਾਂ ਦੇ ਨਾਲ ਵਰਤੀ ਜਾਂਦੀ ਹੈ, ਜਿਵੇਂ ਅੰਬ, ਕੰਧ, ਖੰਭ, ਢੰਗ ਆਦਿ। ਆਓ ਅਸੀਂ ਹੁਣ ਇਹਦੇ ਬਾਰੇ ਦੇਖ ਲਈਏ ਕਿ ਟਿੱਪੀ ਜਿਹੜੀ ਹੈ ਉਹ ਕਿਹਨਾਂ ਕਿਹਨਾਂ ਲਗਾਂ ਦੇ ਲਗਾ ਮਾਤਰਾ ਦੇ ਨਾਲ ਉਚਾਰਨ ਕੀਤੀ ਜਾਂਦੀ ਹੈ। ਟਿੱਪੀ ਮੁਕਤਾ, ਮੁਕਤਾ ਮੀਨਸ ਕਿ ਖਾਲੀ ਦੋ ਅੱਖਰਾਂ ਦੇ ਨਾਲ ਬਣੇ ਹੋਏ ਸ਼ਬਦ ਨੂੰ ਅਸੀਂ ਮੁਕਤਾ ਆਖਦੇ ਹਾਂ, ਜਿਸ ਦੇ ਨਾਲ ਕੋਈ ਵੀ ਲਗਾ ਨਹੀਂ ਵਰਤੀ ਜਾਂਦੀ। ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ। ਜਿਵੇਂ ਮੁਕਤਾ ਸ਼ਬਦ ਹਨ ਕੰਧ, ਚੰਦ, ਦੰਦ, ਹੰਸ। ਸਿਹਾਰੀ ਪਿੰਡ, ਸਿੰਘ, ਭਿੰਨ, ਹਿੰਗ। ਔਂਕੜ ਮੁੰਡਾ, ਧੁੰਦ, ਕੁੰਡਾ, ਗੁੰਮ। ਦੁਲੈਂਕੜ ਨੂੰਹ, ਗੂੰਦ, ਭੂੰਡ, ਚੂੰਡੀ।
ਇਹਨਾਂ ਦੇ ਨਾਲ ਅਸੀਂ ਟਿੱਪੀ ਦੀ ਅਸੀਂ ਵਰਤੋਂ ਕਰਦੇ ਹਾਂ। ਇਹ ਵੀ ਇੱਕ ਨਾਸਿਕ ਜਿਹੜੀ ਆਵਾਜ਼ ਸਾਡੀ ਧੁਨੀ ਜਿਹੜੀ ਆਵਾਜ਼ ਹੈ, ਉਹ ਨੱਕ ਰਾਹੀਂ ਆਉਂਦੀ ਹੈ। ਅਗਲਾ ਸਾਡਾ ਲਗਾਖਰ ਹੈ ਅੱਧਕ। ਅੱਧਕ ਇੱਕ ਅਜਿਹੀ ਧੁਨੀ ਹੈ ਜੋ ਕਿਸੇ ਅੱਖਰ ਦੀ ਆਵਾਜ਼ 'ਤੇ ਜ਼ੋਰ ਪਾਉਂਦੀ ਹੈ। ਜਿਸ ਅੱਖਰ ਦੀ ਆਵਾਜ਼ 'ਤੇ ਜ਼ੋਰ ਪਾ ਕੇ ਬੋਲਣਾ ਹੋਵੇ, ਉਸ ਅੱਖਰ ਤੋਂ ਪਹਿਲਾਂ ਵਾਲੇ ਅੱਖਰ 'ਤੇ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦਾ ਚਿੰਨ੍ਹ ਹੈ ਅੱਖਰ ਦੇ ਪ੍ਰਯੋਗ ਉੱਪਰ ਕੀਤਾ ਜਾਂਦਾ ਹੈ। ਕੋਈ ਵੀ ਅੱਖਰ ਹੈ, ਉਸ ਦੇ ਅਸੀਂ ਉੱਪਰ ਅਸੀਂ ਅੱਧਕ ਦਾ ਪ੍ਰਯੋਗ ਕਰਦੇ ਹਾਂ, ਜਿਵੇਂ ਹੱਥ, ਸੱਜਾ, ਅੱਖ, ਰਿੱਛ, ਇੱਕੀ। ਇੱਥੇ ਅਸੀਂ ਅੱਧਕ ਦਾ ਅਸੀਂ ਪ੍ਰਯੋਗ ਕਰਦੇ ਹਾਂ। ਆਓ ਅਸੀਂ ਇਹਦੀ ਲਗਾਂ ਬਾਰੇ ਜਾਣਕਾਰੀ ਕਰਦੇ ਹਾਂ ਕਿ ਅੱਧਕ ਦੀ ਲਗਾਂ ਕਿਹਨਾਂ ਕਿਹਨਾਂ ਲਗਾਵਾਂ 'ਤੇ ਅਸੀਂ ਅੱਧਕ ਦਾ ਪ੍ਰਯੋਗ ਕਰਦੇ ਹਾਂ। ਮੁਕਤਾ, ਸਿਹਾਰੀ, ਔਂਕੜ, ਜਿਵੇਂ ਸੱਪ, ਅੱਖ, ਹੱਥ, ਸੱਜਾ। ਸਿਹਾਰੀ ਜਿਵੇਂ ਰਿੱਛ, ਇੱਕ, ਚਿੱਠੀ, ਮਿੱਠਾ। ਔਂਕੜ ਦੇ ਨਾਲ ਜਿਵੇਂ ਜੁੱਤੀ, ਭੁੱਲ, ਪੁੱਤ, ਗੁੱਤ, ਦੁੱਧ, ਸ਼ੁੱਧ। ਇਸ ਤਰੀਕੇ ਨਾਲ ਅਸੀਂ ਅੱਧਕ ਦਾ ਪ੍ਰਯੋਗ ਕਰਦੇ ਹਾਂ। ਹਾਂਜੀ, ਇਹਨਾਂ ਅੱਖਰਾਂ ਦੇ ਨਾਲ ਅਸੀਂ ਅੱਧਕ ਦਾ ਪ੍ਰਯੋਗ ਕਰਦੇ ਹਾਂ। ਆ ਮੈਂ ਛੋਟੇ ਬੱਚੇ ਦੀ ਕਿਤਾਬ ਲਈ ਹੈ, ਜਿਸ ਵਿੱਚ ਇਹਨਾਂ ਦੇ ਲਗਾਂ ਦੇ ਨਾਲ ਲਗਾਖਰ ਦੇ ਜਿਹੜੇ ਬੜੇ ਵਧੀਆ ਤਰੀਕੇ ਨਾਲ ਤੁਹਾਨੂੰ ਉਦਾਹਰਨਾਂ ਦਿੱਤੀਆਂ ਗਈਆਂ ਹਨ, ਜਿਵੇਂ ਅਸੀਂ ਕਿਵੇਂ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਸਿੱਖ ਸਕਦੇ ਹਾਂ। ਜਿਵੇਂ ਕੱਕਾ ਉੱਤੇ ਬਿੰਦੀ, ਫਿਰ ਕੰਨਾ, ਕੀ ਬਣਿਆ ਸਾਡਾ? ਕਾਂ। ਗੱਗਾ ਉੱਤੇ ਬਿੰਦੀ, ਕੰਨਾ, ਗਾਂ। ਬੱਬਾ ਉੱਤੇ ਬਿੰਦੀ, ਕੰਨਾ, ਸੱਸਾ, ਬਾਂਸ। ਬੱਬੇ ਨੂੰ ਕੰਨਾ ਉੱਤੇ ਬਿੰਦੀ, ਹਾਹਾ, ਬਾਂਹ। ਇਸੇ ਤਰੀਕੇ ਨਾਲ ਗੱਗਾ, ਲਾਮ ਉੱਤੇ ਬਿੰਦੀ, ਦੱਦਾ, ਗੇਂਦ।
ਕੱਕਾ ਦੁਲਾਵਾਂ ਉੱਤੇ ਬਿੰਦੀ, ਚੱਚੇ ਨੂੰ ਬਿਹਾਰੀ ਕੈਂਚੀ। ਇਸੇ ਤਰੀਕੇ ਨਾਲ ਅੱਜ ਸਾਨੂੰ ਉਦਾਹਰਨਾਂ ਦਿੱਤੀਆਂ ਗਈਆਂ ਹਨ ਤਾਂ ਕਿ ਅਸੀਂ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਅਸੀਂ ਜੇ ਪੜ੍ਹੀਏ ਅਤੇ ਇਹਨਾਂ ਦੇ ਉੱਤੇ ਅਸੀਂ ਅਭਿਆਸ ਕਰੀਏ ਅਤੇ ਇਹ ਸਾਨੂੰ ਲਗਾਖਰ ਚੰਗੀ ਤਰੀਕੇ ਨਾਲ ਯਾਦ ਹੋ ਸਕਦੇ ਹਨ। ਇਹ ਸਾਡਾ ਸੀਗਾ ਬਿੰਦੀ। ਉਸੇ ਤਰੀਕੇ ਨਾਲ ਟਿੱਪੀ, ਐੜਾ ਉੱਤੇ ਟਿੱਪੀ ਬੱਬਾ ਅੰਬ, ਹਾਹਾ ਉੱਤੇ ਟਿੱਪੀ ਸੱਸਾ ਹੰਸ, ਚੱਚਾ ਉੱਤੇ ਟਿੱਪੀ ਡੱਡੇ ਨੂੰ ਕੰਨਾ ਝੰਡਾ, ਪੱਪਾ ਤੱਤਾ ਉੱਤੇ ਬਿੰਦੀ ਟਿੱਪੀ ਗੱਗਾ ਪਤੰਗ, ਈੜੀ ਨੂੰ ਸਿਹਾਰੀ ਤੇ ਟਿੱਪੀ ਜੱਜਾ ਨੰਨਾ ਇੰਜਣ, ਐੜਾ ਉੱਤੇ ਟਿੱਪੀ ਗੱਗਾ ਦੁਲ ਦੁਲੈਂ ਦੁਲੈਂਕੜ ਰਾਰਾ ਅੰਗੂਰ। ਇਸੇ ਤਰੀਕੇ ਨਾਲ ਸਾਨੂੰ ਆਹ ਉਦਾਹਰਨਾਂ ਦਿੱਤੀਆਂ ਗਈਆਂ ਹਨ: ਅੰਬ, ਰੰਗ, ਖੰਭ, ਬੰਬ, ਗੰਦ, ਸ਼ੰਖ, ਹੰਸ, ਕੰਧ, ਚੰਨ, ਪੰਜ, ਕੰਘਾ, ਅੰਡਾ, ਝੰਡਾ, ਮੁੰਡਾ, ਲੰਕਾ, ਅੰਦਰ, ਮੰਦਰ, ਮੰਤਰ, ਨੰਬਰ, ਕੰਬਲ, ਸੁਰੰਗ, ਸੁੰਦਰ, ਬਸੰਤ, ਅੰਗੂਰ, ਇੰਜਣ। ਹਾਂਜੀ, ਇਹ ਸੀਗੇ ਸਾਡੇ ਸ਼ਬਦ ਟਿੱਪੀ ਵਾਲੇ। ਇਸੇ ਤਰੀਕੇ ਨਾਲ ਅਸੀਂ ਚੰਗੀ ਤਰੀਕੇ ਨਾਲ ਅਭਿਆਸ ਕਰਨ 'ਤੇ ਅਸੀਂ ਇਹਨਾਂ ਨੂੰ ਅਸੀਂ ਪੜ੍ਹ ਸਕਦੇ ਹਾਂ ਅਤੇ ਟਿੱਪੀ ਦੇ ਸਹੀ ਉਚਾਰਨ ਬਾਰੇ ਅਸੀਂ ਜਾਣ ਸਕਦੇ ਹਾਂ ਕਿ ਕਿਵੇਂ ਇਸ ਦਾ ਉਚਾਰਨ ਕਰਨਾ ਹੈ। ਹੁਣ ਸਾਡਾ ਅੰਤਿਮ ਸ਼ਬਦ ਹੈ ਅੱਖਰ, ਅੱਧਕ। ਅੱਖਰ ਜਿਨ੍ਹਾਂ ਦੇ ਉੱਪਰ ਅਸੀਂ ਅੱਧਕ ਦੀ ਵਰਤੋਂ ਕਰਦੇ ਹਾਂ। ਐੜਾ ਉੱਤੇ ਅੱਧਕ ਖੱਖਾ ਅੱਖ, ਹਾਹਾ ਅੱਧਕ ਥੱਥਾ ਹੱਥ, ਜੱਜਾ ਉੱਪਰ ਅੱਧਕ ਗੱਗਾ ਜੱਗ, ਛੱਛਾ ਅੱਧਕ ਜੱਜਾ ਛੱਜ, ਮੰਮਾ ਅੱਧਕ ਛੱਛਾ ਰਾਰਾ ਮੱਛਰ, ਪੱਪਾ ਅੱਧਕ ਥੱਥਾ ਰਾਰਾ ਪੱਥਰ। ਜਿਨ੍ਹਾਂ ਦੀ ਮਤਲਬ ਕਿ ਇੱਕਦਮ ਅਸੀਂ ਆਵਾਜ਼ ਧੁਨੀ ਸਾਡੀ ਜਿਹੜੀ ਇੱਕਦਮ ਬੋਲੀ ਜਾਣ ਵਾਲੀ, ਉਸ ਨੂੰ ਅਸੀਂ ਉੱਥੇ ਅਸੀਂ ਅੱਧਕ ਦਾ ਪ੍ਰਯੋਗ ਕਰਦੇ ਹਾਂ। ਅੱਖ, ਨੱਕ, ਹੱਥ, ਜੱਗ, ਨੱਥ, ਕਿੱਲ, ਇੱਕ, ਇੱਟ, ਨਿੱਘ, ਚੱਕੀ, ਟੱਲੀ, ਛੱਲੀ, ਪੱਖੀ, ਮੱਖੀ, ਰੱਸੀ। ਇਹ ਸਾਡੀਆਂ ਸਾਰੀਆਂ ਸਾਡੇ ਕੋਲ ਉਦਾਹਰਨਾਂ ਹਨ ਜਿਨ੍ਹਾਂ ਦੇ ਪ੍ਰਯੋਗ ਨਾਲ ਅਸੀਂ ਜਾਂ ਇਹਨਾਂ ਦਾ ਅਭਿਆਸ ਕਰਕੇ ਅਸੀਂ ਅੱਧਕ ਲਗਾਖਰ ਅਸੀਂ ਸਿੱਖ ਸਕਦੇ ਹਾਂ। ਹਾਂਜੀ, ਪੰਜਾਬੀ ਦੇ ਤਿੰਨ ਸਵਰ ਹਨ ਜਿਨ੍ਹਾਂ ਤੋਂ ਇਹ ਧੁਨੀਆਂ ਪ੍ਰਗਟ ਹੁੰਦੀਆਂ ਹਨ, ਊ, ਆ, ਈ, ਊ, ਆ, ਈ। ਵਿਅੰਜਨ ਸਾਡੇ ਸੱਸੇ ਤੋਂ ਲੈ ਕੇ ਲੱਲੇ ਤੱਕ ਹਨ। ਲਗਾ ਦੀ ਗਿਣਤੀ ਦਸ ਹੈ ਤੇ ਲਗਾਖਰ ਸਾਡੇ ਤਿੰਨ ਹਨ। ਹਾਂਜੀ, ਇਹ ਤਾਂ ਸਾਡੀ ਸੀ ਲਗਾਖਰ ਕਿ ਕਿਹੜੇ ਕਿਹੜੇ ਲਗਾਖਰ, ਜਿਹੜੇ ਕਿ ਲਗਾਂ ਦੇ ਨਾਲ ਵਰਤੇ ਜਾਣ ਵਾਲੇ ਅੱਖਰਾਂ ਨੂੰ ਅਸੀਂ ਲਗਾਖਰ ਆਖਦੇ ਹਨ। ਕੁਛ ਮੁਕਤੇ ਨਾਲ ਲੱਗਦੇ ਹਨ, ਕੁਛ ਕੰਨੇ ਨਾਲ ਲੱਗਦੇ ਹਨ। ਸਿਹਾਰੀ, ਬਿਹਾਰੀ ਲਗਾਂ ਦੇ ਨਾਲ ਵਰਤੇ ਜਾਣ ਵਾਲੇ ਸਾਡੇ ਇਹ ਲਗਾਖਰ ਹਨ। ਹਾਂਜੀ, ਸਾਡੀ ਅੱਜ ਦੀ ਵੀਡੀਓ ਇੱਥੇ ਤੱਕ ਹੀ ਸੀ ਲਗਾਖਰ ਲਗਾਖਰ ਬਾਰੇ। ਆਸ ਕਰਦੇ ਹਾਂ ਕਿ ਤੁਹਾਨੂੰ ਲਗਾਖਰ ਬਾਰੇ ਇਸ ਵੀਡੀਓ ਰਾਹੀਂ ਤੁਹਾਨੂੰ ਬਹੁਤ ਹੀ ਚੰਗੀ ਤਰੀਕੇ ਨਾਲ ਸਮਝ ਅੱਜ ਆ ਆਈ ਹੋਵੇਗੀ। ਆਸ ਕਰਦੇ ਹਾਂ ਹੁਣ ਅਸੀਂ ਦੂਸਰੀ ਵੀਡੀਓ ਤੁਹਾਡੇ ਤੁਹਾਡੇ ਲਈ ਲੈ ਕੇ ਆਵਾਂਗੇ ਦੂਤ ਅੱਖਰ। ਦੂਤ ਅੱਖਰ 'ਤੇ ਅਸੀਂ ਵੀਡੀਓ ਬਣਾਵਾਂਗੇ। ਧੰਨਵਾਦ ਜੀ।